ਤਾਂ ਤੇਰੇ ਲਈ ਜਮਾ ਰੈਡੀ ਹੋ ਕੇ ਬਹਿ ਰਿਹਾ। ਮਾੜਾ ਪੈਗ ਲਾ ਲਾਂ, ਫਿਰ ਕੁੱਟਣ ਦਾ ਸਵਾਦ ਵੀ ਆਵੇ। ਫਿਰ ਤਾਂ ਮੈਂ ਵੀਡੀਓ ਪਾਉਂਗਾ ਮੂੰਹ ਤੇ ਤੇਰੇ ਮੂੰਹ ਤੇ ਦੇ ਦੇ।
ਕੁਝ ਦਿਨਾਂ ਤੋਂ Manpreet Manna ਸ੍ਰਿਸ਼ਟੀ ਮਾਨ ਬਾਰੇ ਬਹੁਤ ਹੀ ਬੋਲ ਰਿਹਾ ਹੈ, ਜੋ ਕਿ ਪ੍ਰੇਮ ਢਿੱਲੋਂ ਦਾ ਦੋਸਤ Arsh Bal, ਜਿਸ ਦੀ ਘਰਵਾਲੀ ਹੈ ਸ੍ਰਿਸ਼ਟੀ ਮਾਨ, ਉਹਨਾਂ ਦੇ ਬਾਰੇ Manpreet Manna ਬਹੁਤ ਹੀ ਗਲਤ ਬੋਲ ਰਿਹਾ ਹੈ ਕੁਝ ਦਿਨਾਂ ਤੋਂ। ਤੇ ਹੁਣ ਉਹ ਕਹਿ ਰਿਹਾ ਹੈ ਦਿੱਲੀ ਆ ਜਾਓ, ਤੇ Arsh Bal Delhi ਨੂੰ ਰਵਾਨਾ ਹੋ ਚੁੱਕਿਆ ਹੈ ਤੇ ਆਪਣੀ ਸਟੋਰੀ ਵਿੱਚ ਜਿਸਨੇ ਲਿਖਿਆ ਹੈ ਕਿ ਸਟੋਰੀ ਪਾਈ ਹੈ ਤੇ ਸਟੋਰੀ ਵਿੱਚ ਸੂਨ ਲਿਖਿਆ ਹੈ। ਇਹ Arsh Bal ਦੀ ਵੀਡੀਓ ਹੈ ਤੇ ਸਕਰੀਨ ਤੇ ਚੱਲ ਰਹੀ ਵੀਡੀਓ ਤੁਸੀਂ ਦੇਖ ਸਕਦੇ ਹੋ, ਜੋ ਕਿ Arsh Bal ਨੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਤੇ Manpreet Manna ਵੀ ਕਹਿ ਰਿਹਾ ਹੈ ਕਿ ਤੂੰ ਛੇਤੀ ਦਿੱਲੀ ਆ, ਮੈਂ ਵੀ ਤੇਰੇ ਮੂੰਹ ਤੇ ਮੂਤਣਾ ਤੇ ਤੈਨੂੰ ਕੁੱਟਣਾ ਤੇ ਤੇਰੀ ਵੀਡੀਓ ਤੇਰੇ ਫੋਨ ਤੋਂ ਹੀ ਅਪਲੋਡ ਕਰੂੰਗਾ ਬਣਾ ਕੇ, ਜੋ ਕਿ ਬਹੁਤ ਹੀ ਗਲਤ ਬੋਲ ਰਿਹਾ ਹੈ। ਤੇ ਅੱਗੇ ਕੋਈ ਵੀ ਵੀਡੀਓ ਜਿਵੇਂ ਵੀ ਮਿਲਦੀ ਹੈ, ਆਪਾਂ ਜਲਦੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਧੰਨਵਾਦ, ਰੱਬ ਰਾਖਾ। ਅਗਲੀ ਵੀਡੀਓ ਲਈ ਰੈਡੀ ਰਹੋ।